ਦਮਨ ਬਾਜਵਾ ਮੈਡਮ, ਨਾਭਾ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ ਤਿਰੰਗਾ ਯਾਤਰਾ ਲਈ?
ਜਿਹੜੀ ਤਿਰੰਗਾ ਯਾਤਰਾ ਦੇਸ਼ ਭਰ ਵਿੱਚ ਦੇਸ਼ ਦੇ ਲੋਕਾਂ ਵੱਲੋਂ ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਔਰ ਸਾਡੀ ਜਿਹੜੀਆਂ ਭਾਰਤੀ ਸੈਨਾ ਹੈ, ਵੈਦਰ ਉਹ ਆਰਮੀ ਹੈ, ਵਾਯੂ ਸੈਨਾ ਹੈ ਜਾਂ ਸਾਡੀ ਨੇਵੀ ਹੈ, ਉਹਨਾਂ ਦੇ ਹੌਸਲਾ ਅਫਜ਼ਾਈ ਲਈ, ਉਹਨਾਂ ਦਾ ਧੰਨਵਾਦ ਅਦਾ ਕਰਨ ਲਈ ਇਹ ਦੇਸ਼ ਵਾਸੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਜਿਹੜੀ ਤਿਰੰਗਾ ਯਾਤਰਾ ਹਰ ਥਾਂ ਦੇਸ਼ ਦੇ ਕੋਨੇ-ਕੋਨੇ ਵਿੱਚ ਕੱਢੀ ਜਾ ਰਹੀ ਹੈ, ਅੱਜ ਉਸੇ ਲੜੀ ਤਹਿਤ ਜਿਹੜੀ ਨਾਭਾ ਦੀ ਤਿਰੰਗਾ ਯਾਤਰਾ, ਉਸ ਵਿੱਚ ਅ, ਸ਼ਮੂਲੀਅਤ ਕਰਨ ਦਾ ਅਵਸਰ ਮਿਲਿਆ ਹੈ। ਮੈਂ ਧੰਨਵਾਦੀ ਹਾਂ ਜ਼ਿਲ੍ਹਾ ਪ੍ਰਧਾਨ ਜੀ ਦੀ ਔਰ ਸਾਰੇ ਹੀ ਬੀਜੇਪੀ ਦੇ ਕਾਰਜਕਰਤਾਵਾਂ ਦੀ, ਜਿਨ੍ਹਾਂ ਨੇ ਖੁਦ ਵੀ ਇਸ ਵਿੱਚ ਸ਼ਮੂਲੀਅਤ ਕੀਤੀ ਔਰ ਮੈਨੂੰ ਵੀ ਇਸ ਵਿੱਚ ਭਾਗ ਲੈਣ ਦਾ ਅਵਸਰ ਮਿਲਿਆ।
ਕੀ ਕਹਿਣਾ ਚਾਹੁੰਦੇ ਹੋ ਤਿਰੰਗਾ ਯਾਤਰਾ ਬਾਰੇ? ਨਾਭੇ ਦੇ ਬਾਜ਼ਾਰ ਦੇ ਵਿੱਚ ਤਿਰੰਗਾ ਲਹਿਰਾਇਆ ਵੀ ਗਿਆ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ, ਤਿਰੰਗਾ ਯਾਤਰਾ ਹੋਈ ਹੈ ਨਾਭਾ ਸ਼ਹਿਰ ਦੇ ਵਿੱਚ। ਵਾ ਸਾਰੇ ਸ਼ਹਿਰ ਦੇ ਨੌਜਵਾਨ ਪਹੁੰਚੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਨੇ ਹਿੱਸਾ ਲਿਆ। ਬਹੁਤ ਹੀ ਸਫਲ ਰਹੀ ਸਾਡੀ ਤਿਰੰਗਾ।